ਪਿਛਲੇ ਕਰੀਬ ਦੋ ਮਹੀਨਿਆਂ ਤੋਂ PATIALA ਦੇ ਸਾਰੇ ਸਪਾ ਸੈਂਟਰ ਨੇ ਬੰਦ, ਫਿਰ ਕਿਸ ਦੀ ਪੁਸ਼ਤ ਪਨਾਹੀ ਹੇਠ ਚੱਲ ਰਿਹਾ ਹੈ infinity ਸਪਾ ਸੈਂਟਰ, ਜਿੱਥੇ ਦੇਸੀ ਤੇ ਵਿਦੇਸ਼ੀ ਲੜਕੀਆਂ ਤੋਂ ਕਰਾਇਆ ਜਾ ਰਿਹਾ ਹੈ ਜਿਸਮ ਫਰੋਸ਼ੀ ਦਾ ਧੰਦਾ? ਇਸ ਸਾਰੇ ਮਾਮਲੇ ਤੇ ਕੀ ਹੈ ਸਪਾ ਸੰਚਾਲਕ ਦਾ ਕਹਿਣਾ, ਧਿਆਨ ਨਾਲ ਸੁਣੋ।
ਸਾਰੇ ਬੰਦ ਪਏ ਨੇ।
ਹਾਂ, ਇਹ ਬੰਦ ਕਿਉਂ ਕਰਾਤੇ?
ਪੇਮੈਂਟ ਦਾ ਚੱਕਰ ਪਿਆ ਸਾਰਾ ਜੀ। ਪਹਿਲਾਂ ਸੱਤ ਲੱਖ ਮੰਗ ਰਹੇ ਸੀ, ਹੁਣ ਦਸ ਲੱਖ ਮੰਗ ਰਹੇ।
ਕਿਵੇਂ ਸੱਤ ਲੱਖ?
ਸਾਰੇ ਪੰਦਰਾਂ ਸਪਾ ਨੇ ਪਟਿਆਲੇ ਦੇ।
ਤੁਹਾਡੇ ਵਾਲਾ ਵਿੱਚ ਪਾ ਕੇ?
ਨਹੀਂ, ਸਾਡਾ ਬਾਹਰ ਕੱਢ ਕੇ।
ਤੁਹਾਡਾ ਬਾਹਰ ਕੱਢ ਕੇ। ਪੰਦਰਾਂ ਨੇ, ਪੰਦਰਾਂ ਨੇ ਟੋਟਲ।
ਹਾਂਜੀ, ਪੰਦਰਾਂ ਹੁਣ ਸਪਾ ਨੇ, ਸਾਰਾ ਨੂੰ ਸੱਤ ਲੱਖ ਲੈ ਰਿਹਾ ਸੀਗਾ, ਹੁਣ ਦਸ ਲੱਖ ਮੰਗ ਰਿਹਾ।
ਹਾਂ ਹਾਂ। ਕੌਣ, police ਵਾਲੇ?
S S P.
S S P.
ਹਾਂਜੀ।
ਤੁਹਾਡੇ ਵਾਲਾ ਕਿਵੇਂ ਬਚ ਗਿਆ?
ਫਿਰ ਤੁਹਾਨੂੰ ਕਿਵੇਂ ਛੱਡਤਾ?
ਆਪਣਾ ਹੁਣ ਖੁੱਲਿਆ ਨਵਾਂ ਹੀ, ਉੱਪਰੋਂ ਦਿੱਕਤ ਹੈ।
ਅੱਛਾ, ਨਵਾਂ, ਉਹ ਪੁਰਾਣੇ ਨੇ ਸਾਰੇ, ਫਿਰ ਲੈਣਗੇ ਤਾਂ ਤੁਹਾਤੋਂ ਵੀ ਫਿਰ।
ਰਾਏ ਤਾਂ ਨਵਾਂ ਖੋਲਿਆ ਤਾਂ ਕੋਈ ਸਾਰਾ ਕੁਝ ਨਹੀਂ ਕਹਿ ਸਕਦਾ, ਸਾਡੇ ਆਪਣੇ ਸਾਡੇ ਕੋਈ ਪੀ ਪਤਾ।
ਫਿਰ ਤੁਸੀਂ ਐਸਐਚਓ ਨਾਲ ਕਰੀ?
ਨਹੀਂ ਨਹੀਂ, ਭਾਈ ਵੱਡੇ ਭਾਈ ਨੇ ਗੱਲ ਕੀਤੀ, ਜਿਹੜਾ ਬੈਠਾ ਤੇਰੇ ਉਹ ਕਿੱਥੇ ਜਿਹੜਾ ਵੱਡਾ।
ਅਜੇ ਮੁੰਡਾ।
ਕਿਹੜੇ ਥਾਣੇ ਦੇ ਅੰਡਰ ਆਉਂਦਾ ਹੈ?
ਇਹ ਬਦਲਣਾ।
ਕੋਈ ਟੈਨਸ਼ਨ ਤਾਂ ਨਹੀਂ ਹੋਈ?
ਟੈਨਸ਼ਨ ਦੇ ਬੋਲਦੇ ਰਹੇ ਵੀ ਨਹੀਂ। ਜੇ ਤਾਂ ਇਕੱਲੀ ਮਸਾਜ ਲੈਣੀ ਹੈ ਫਿਰ ਤਾਂ ਅੱਧੇ ਘੰਟੇ ਦੇ ਅੱਠ ਸੌ ਰੁਪਏ ਐਂਟਰੀ ਹੈ ਜੀ।
ਅੱਠ ਸੌ ਰੁਪਏ?
ਹਾਂ ਜੇ ਹਾਂ ਜੇ ਕਲੀਅਰ ਹਾਂ ਜੇ ਕਲੀਅਰ ਤੈਨੂੰ ਸਰਵਿਸ ਵਗੈਰਾ ਲੈਣੀ ਹੈ ਫਿਰ ਟੋਟਲ ਦੋ ਹਜ਼ਾਰ ਰੁਪਏ।
ਟੋਟਲ?
ਦੋ ਹਜ਼ਾਰ ਅਠਾਈ ਹਜ਼ਾਰ।
ਥਾਈ ਕੁੜੀ ਹੈਗੀ?
ਹਾਂਜੀ, ਅਠਾਈ ਹੈ।
ਇੱਕ ਕਮਰਾ ਪਹਿਲਾਂ ਕਰਵਾ ਦੇਣਾ ਕਹਿ ਕੇ।
ਜੇ ਹਾਂਜੀ, ਅਠਾਈ ਹੈ। ਦੀ ਸਰਵਿਸ ਦੇ ਅੰਦਰ ਗੱਲ ਕਰਨੀ ਪਈ ਹੁਣ ਜੀ ਪੇਮੈਂਟ ਦੀ।
ਚਾਰ ਕੁੜੀਆਂ ਥਾਈ ਦੀਆਂ, ਪੰਜਾਬਣਾਂ ਕਿੰਨੀਆਂ?
ਤਿੰਨ।
ਤਿੰਨ।
ਅਠਾਈ ਹੈ ਜੀ। ਲਿਸਾ, ਨੂਰ, ਫੇਸ।
ਕਿੰਨਾ ਚਿਰ ਹੋ ਗਿਆ? ਥੋੜੇ ਸਮਾਂ, ਦੋ ਤਿੰਨ ਮਹੀਨੇ।